ਯੁੱਧ ਨਸ਼ਾ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸੀ ਆਈਏ ਸਟਾਫ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਪਾਸਿਓਂ ਪੰਜ ਸੌ ਤਰਵੰਜਾ ਗ੍ਰਾਮ ਹੈਰੋਇਨ ਅਤੇ ਇੱਕ ਗਲੋਕ ਪਿਸਟਲ ਬਰਾਮਦ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਡੀਐਸਪੀ ਲਖਵਿੰਦਰ ਸਿੰਘ ਕਲੇਰ ਵੱਲੋਂ ਦਿੱਤੀ ਗਈ।
ਇਸ ਤਰ੍ਹਾਂ ਕਿ ਸਰਕਾਰ ਨੇ ਅ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਮਾਨਯੋਗ ਸੀਐਮ ਸਾਹਿਬ ਨੇ, ਉਹਨਾਂ ਦੇ ਤਹਿਤ ਹੀ ਜਿਹੜੀ ਅੱਜ ਇੱਕ ਕਾਰਵਾਈ ਕੀਤੀ ਗਈ ਹੈ ਸਾਡੇ ਆਪਣਾ ਸੀਆਈਏ ਦੀ ਟੀਮ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ, ਮਾਨਯੋਗ ਸਾਡੇ ਐਸਪੀਡੀ ਸਾਹਿਬ ਸ਼੍ਰੀ ਅਦਿੱਤਿਆ ਵਾਰੀਆ ਸਾਹਿਬ ਦੇ ਵੀ ਨਿਰਦੇਸ਼ਾਂ ਤੇ ਸਾਡੀ ਸੀਆਈਏ ਦੀ ਟੀਮ ਨੂੰ ਟੀਮ ਨੂੰ ਜਿਹੜੀ ਹੈ ਕਾਮਯਾਬੀ ਮਿਲੀ ਹੈ। ਇੱਕ ਦੋ ਦੋਸ਼ੀ ਮਲਕੀਤ ਸਿੰਘ ਸਨ of Baldev ਤੇ ਸੁਖਜੀਤ ਸਿੰਘ ਸਨ of Pratap Singh ਗ੍ਰਿਫਤਾਰ ਕੀਤੇ। ਇਹਨਾਂ ਕੋਲੋਂ ਪੰਜ ਸੌ ਤਰਵੰਜਾ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਅਤੇ ਇੱਕ ਗਲੌਕ ਪਿਸਟਲ ਤੇ ਇੱਕ ਮੈਗਜ਼ੀਨ। ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਅਮਲ 'ਚ ਲਿਆ ਕੇ ਇੱਕ ਸੌ ਤੇਈ ਨੰਬਰ ਮੁਕੱਦਮਾ ਜਿਹੜਾ ਅੰਡਰ ਸੈਕਸ਼ਨ ਐਨਡੀਪੀਐਸ ਤੇ ਆਰਮਸ ਐਕਟ ਦੇ ਦਰਜ ਕੀਤਾ ਥਾਣਾ ਘਰਿੰਡਾ ਵਿੱਚ। ਬਾਕੀ ਇਹਨਾਂ ਦੀ ਤਫਤੀਸ਼ ਜਿਹੜੀ ਆ, ਹੋਰ ਵੀ ਇਹਨਾਂ ਦੇ ਜਿਹੜੇ ਆ ਖੰਗਾਲੇ ਜਾ ਰਹੇ ਵੀ ਇਹਨਾਂ ਦੇ ਸਬੰਧ ਕਿੱਥੇ ਆ ਤੇ ਸਮਾਨ ਆਇਆ ਕਿੱਥੋਂ।